ਇਹ ਇੰਡੋਰ ਸਟੇਡੀਅਮ ਹੈ ਵਿਸ਼ਾਲ ਜੀ, ਇਹ ਉਹ ਇੰਡੋਰ ਸਟੇਡੀਅਮ ਹੈ ਜਿਹੜਾ ਸਫੇਦ ਹਾਥੀ ਹੈ, ਜਿਹੜਾ ਕਈ ਸਾਲ ਪਹਿਲੇ ਬਣਾ ਕੇ ਕਰੋੜਾਂ ਰੁਪਏ ਲਾ ਕੇ ਤਿਆਰ ਕੀਤਾ ਗਿਆ। ਲੇਕਿਨ ਜਾਣਦੇ ਹੋ, ਨੇੜੇ ਆਓ ਵਿਸ਼ਾਲ ਜੀ, ਹਾਲੇ ਤੱਕ ਮੀਟਰ ਵੀ ਨਹੀਂ ਲੱਗਿਆ ਇੱਥੇ। ਇੰਪਰੂਵਮੈਂਟ ਟਰਸਟ ਵੱਲੋਂ ਰਾਣੀ ਝਾਂਸੀ ਕੁਮਾਰ ਮੰਡੀ ਰੋਡ ਦੇ ਉੱਤੇ ਕੰਪਲੈਕਸ ਬਣਾਇਆ ਗਿਆ ਸੀ। ਕਾਹਦੇ ਲਈ ਬਣਾਇਆ ਗਿਆ ਸੀ, ਕਿਉਂ ਬਣਾਇਆ ਗਿਆ ਸੀ, ਇਹ ਖੁਦ ਸਵਾਲ ਕਰਦਾ ਪਿਆ ਵਾ। ਇਹ ਖੰਡਰ ਬਣ ਚੁੱਕਿਆ ਹੋਇਆ ਵਾ। ਇਹ ਸਿਟੀ ਸੈਂਟਰ ਹੈ, ਇਹ ਉਹ ਸਿਟੀ ਸੈਂਟਰ ਹੈ ਜਿੰਦੇ ਆਲੇ ਦੁਆਲੇ ਜਾਨਵਰ ਘੁੰਮਦੇ ਹੈ, ਜਿੰਦੇ ਆਲੇ ਦੁਆਲੇ ਕਦੀ ਲਾਸ਼ਾਂ ਮਿਲ ਜਾਂਦੀਆਂ। ਕੋਈ ਪੂਰਾ ਪ੍ਰੋਜੈਕਟ ਨਹੀਂ, ਲੇਕਿਨ ਘੱਟੋ ਘੱਟ ਇਹ ਪ੍ਰੋਜੈਕਟ ਨੌਜਵਾਨਾਂ ਦੀ ਝੋਲੀ 'ਚ ਪਾ ਦੇਣ। ਇਹ ਪ੍ਰੋਜੈਕਟ ਬਹੁਤ ਜ਼ਰੂਰੀ ਹੈ ਪੰਜਾਬ ਦੀ ਆਤਮ ਨਿਰਭਰਤਾ, ਯੂਥ ਦੀ ਆਤਮ ਨਿਰਭਰਤਾ ਵਾਸਤੇ। ਇਹੋ ਜਿਹੇ ਸਕਿੱਲ ਸੈਂਟਰ ਨੌਜਵਾਨਾਂ ਲਈ ਬਣਨ ਤਾਂ ਕਿ ਨੌਜਵਾਨ ਨਸ਼ੇ ਨੂੰ ਚੁਣਨ ਦੀ ਬਜਾਏ ਕੋਈ ਪਲੰਬਿੰਗ ਦੇ ਕੋਰਸ ਨੂੰ ਚੁਣੇ, ਕੋਈ ਸੈਂਟਰੀ ਦੇ ਕੋਰਸ ਨੂੰ ਚੁਣੇ, ਕੋਈ ਇਲੈਕਟ੍ਰੀਸ਼ੀਅਨ ਦੇ ਕੋਰਸ ਨੂੰ ਚੁਣੇ, ਉਹ ਆਤਮ ਨਿਰਭਰ ਹੋਵੇ। ਜਿਹੜਾ ਝੁੱਗੀਆਂ 'ਚ ਰਹਿੰਦਾ ਪਿਆ, ਜਿਹੜਾ ਟ੍ਰੈਫਿਕ ਸਿਗਨਲਾਂ ਤੇ ਭੀਖ ਮੰਗਦਾ ਪਿਆ ਵਾ, ਉਹ ਵਿਜ਼ਨ ਰੱਖੇ, ਉਹ ਕਵੇ ਕਿ ਹਾਂ, ਮੈਂ ਵੀ ਇਸ ਦੁਨੀਆ 'ਚ ਅਗਰ ਆਇਆ ਵਾਂ ਤਾਂ ਕੁਝ ਕਰਨ ਲਈ ਆਇਆ ਵਾਂ, ਮੈਨੂੰ ਵੀ ਕੁਝ ਆਂਦਾ ਵਾ, ਮੈਨੂੰ ਵੀ ਕੁਝ ਨੌਲੇਜ ਹੈ। ਇਹ ਨਹੀਂ ਕਿ ਮੈਂ ਨਸ਼ਾ ਲੈ ਕੇ ਕਿਤੇ ਸੜਕ ਤੇ ਡਿੱਗਿਆ ਪਿਆ ਹੋਵਾਂ। खुददार मेरे शहर के फाकों से मर गया, राशन जो आ रहा था वो अफसर के घर गया। चढ़ती रही मज़ार पे चादरें तो बेशुमार, बाहर जो एक फकीर था वो सर्दी से मर गया। रोटी अमीर शहर के कुत्तों में बट गई, रोटी अमीर शहर के कुत्तों में बट गई, फाके गरीब शहर के बच्चों में बट गया।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਸੀਂ ਖੜੇ ਹਾਂ ਸਮਾਰਟ ਸਿਟੀ Ludhiana। ਗਰਵ ਨਾਲ ਮਹਿਸੂਸ ਹੁੰਦਾ ਹੈ ਕਿ ਅਸੀਂ Ludhiana ਦੇ ਵਾਸੀ ਹਾਂ ਤੇ ਸਮਾਰਟ ਤੇ ਲਵ Ludhiana ਬਾਹਰ ਲਿਖਿਆ ਹੁੰਦਾ ਹੈ। ਲੇਕਿਨ ਜਦੋਂ ਲਵ Ludhiana ਬਾਹਰ ਦੇਖਦੇ ਹਾਂ ਤਾਂ ਸਾਡਾ ਜ਼ਿਹਨ ਵਿੱਚ ਆਉਂਦਾ ਕਿ ਅਸੀਂ ਲਵ Ludhiana ਦੇ ਅੰਦਰ ਜਾ ਕੇ ਦੇਖੀਏ। ਜਦੋਂ ਅੰਦਰ ਜਾਂਦੇ ਹਾਂ ਤਾਂ ਕੋਈ ਤਸਵੀਰਾਂ ਇਦਾਂ ਹੀ ਨਜ਼ਰ ਆਉਂਦੀਆਂ, ਜਿਹੜੀ ਤਸਵੀਰਾਂ ਖੁਦ ਨੂੰ ਜਿਹੜੀਆਂ ਕਿਤੇ ਅਚੰਭੇ 'ਚ ਪਾ ਦਿੰਦੀਆਂ ਕਿ Ludhiana ਸ਼ਹਿਰ ਸਮਾਰਟ ਸਿਟੀ ਦਾ ਹੈ। ਲਵ Ludhiana ਦੇ ਬੋਰਡ ਤਾਂ ਬਾਹਰ ਲੱਗੇ ਹੋਏ ਨੇ ਕਿ ਕਿੰਨਾ ਕੁ ਪਿਆਰ ਸ਼ਹਿਰ ਵਾਸੀ ਕਰਦੇ, ਸਰਕਾਰਾਂ ਖਾਸ ਕਰਕੇ ਕਿੰਨਾ ਪਿਆਰ ਕਰਦੀ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇਹ ਤਸਵੀਰ ਹੈ, ਛੋਟੀ ਜਿਹੀ ਤਸਵੀਰ ਦਿਖਾਵਾਂਗਾ। ਪਹਿਲੇ ਤਾਂ ਇਹ ਤਸਵੀਰ ਹੈ ਜਿਹੜੀ ਸ਼ਰਮਿਕ ਜਿਹੜੇ ਸੀਗੇ, ਗਰੀਬ ਜਿਹੜੇ ਬੱਚੇ ਹੁੰਦੇ ਨੇ, ਜੋ ਝੁੱਗੀ ਝੌਂਪੜੀ 'ਚ ਰਹਿੰਦੇ ਨੇ, ਉਹਨਾਂ ਵਾਸਤੇ ਜਿਹੜਾ ਆਵਾਸ ਬਣਾਉਣਾ ਸੀਗਾ ਕਿ ਉਹਨਾਂ ਨੂੰ ਉੱਥੇ ਸਕਿੱਲ ਸਿਖਾਈ ਜਾਣੀ ਸੀਗੀ। ਇਹ 1600 ਬੱਚਾ ਜਿਹੜਾ ਇੱਥੇ ਰਹਿਣਾ ਸੀ। 2016 ਦੇ ਵਿੱਚ ਆ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਗਿਆ ਤੇ 2016 ਦੇ ਵਿੱਚ ਇਹਨੂੰ ਖਤਮ ਕਰਨ ਦਾ ਕਿਹਾ ਗਿਆ ਸੀਗਾ। 10 ਕਰੋੜ ਦੀ ਲਾਗਤ ਇੱਥੇ ਲੱਗਣੀ ਸੀ, ਲੇਕਿਨ ਇੱਥੇ ਲੱਗੀ ਲਾਗਤ 3 ਕਰੋੜ ਰੁਪਏ ਦੀ। 3 ਕਰੋੜ ਦੀ ਲਾਗਤ ਲੱਗਣ ਤੋਂ ਬਾਅਦ ਇਹ ਖੰਡਰ ਬਣ ਗਿਆ। ਲੇਕਿਨ ਤੁਹਾਨੂੰ ਇੱਕ ਪੱਥਰ ਦਿਖਾਉਂਦੇ ਆ ਤੇ ਕੁਮਾਰ ਗੌਰਵ ਜੀ ਨਾਲ ਤੁਹਾਨੂੰ ਮਿਲਾਉਂਦੇ ਆ। ਕੁਮਾਰ ਗੌਰਵ ਜੀ Ludhiana ਸ਼ਹਿਰ ਦੀ ਹਰ ਇੱਕ ਚੀਜ਼ ਤੇ ਨਜ਼ਰ ਰੱਖਦੇ, ਪੈਣੀ ਨਜ਼ਰ ਰੱਖਦੇ ਨੇ। ਕੁਮਾਰ ਜੀ, ਯਾਰ ਪਿੱਛੇ ਤਾਂ ਬੜੇ ਸੋਹਣੇ ਸੋਹਣੇ ਬੋਰਡ ਲਾਏ ਨੇ, ਇਹ ਤਾਂ ਸਿਟੀ ਸੈਂਟਰ ਵੀ ਲਾਤਾ ਤੁਸੀਂ ਯਾਰ।
ਉਹ ਤੁਸੀਂ ਇੰਡੋਰ ਸਟੇਡੀਅਮ ਵੀ ਲਗਾਤਾ ਤੇ ਰਾਣੀ ਝਾਂਸੀ ਕੰਪਲੈਕਸ ਵੀ ਲਾਤਾ, ਉਹਨਾਂ ਦੀ ਫੋਟੋ ਕਦੋਂ ਲੱਗਣੇਗੀ?
ਇਹ ਰਾਣੀ ਝਾਂਸੀ ਵਿਸ਼ਾਲ ਜੀ, ਕਿਹਾ ਜਾਂਦਾ ਵੈ Ludhiana ਮਹਾਨਗਰ ਕਿਹਾ ਜਾਂਦਾ ਹੈ, ਸਮਾਰਟ ਸਿਟੀ ਹੈ, ਸਮਾਰਟ ਸਿਟੀ ਹੈ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ ਔਰ ਬੀਤੇ ਕਈ ਸਾਲਾਂ ਤੋਂ ਸਾਨੂੰ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਜਿਨ੍ਹਾਂ ਪ੍ਰੋਜੈਕਟਾਂ ਦਾ ਜ਼ਿਕਰ ਕੀਤਾ ਜਾਂਦਾ ਵਾ, ਮੈਂ ਪਹਿਲਾਂ ਉੱਥੋਂ ਸ਼ੁਰੂਆਤ ਕਰਦਾ, ਫਿਰ ਆਉਣਾ ਇਸ ਪ੍ਰੋਜੈਕਟ ਤੇ। ਇਹ ਇੰਡੋਰ ਸਟੇਡੀਅਮ ਹੈ ਵਿਸ਼ਾਲ ਜੀ, ਇਹ ਉਹ ਇੰਡੋਰ ਸਟੇਡੀਅਮ ਹੈ ਜਿਹੜਾ ਸਫੇਦ ਹਾਥੀ ਹੈ, ਜਿਹੜਾ ਕਈ ਸਾਲ ਪਹਿਲੇ ਬਣਾ ਕੇ ਕਰੋੜਾਂ ਰੁਪਏ ਲਾ ਕੇ ਤਿਆਰ ਕੀਤਾ ਗਿਆ। ਲੇਕਿਨ ਜਾਣਦੇ ਹੋ, ਨੇੜੇ ਆਓ ਵਿਸ਼ਾਲ ਜੀ, ਹਾਲੇ ਤੱਕ ਮੀਟਰ ਵੀ ਨਹੀਂ ਲੱਗਿਆ ਇੱਥੇ ਇੰਨੇ ਸਾਲਾਂ 'ਚ। ਸੋਚ ਕੇ ਦੇਖੋ, ਮੀਟਰ ਤੱਕ ਨਹੀਂ ਲੱਗਿਆ, ਕਿੰਨੀ ਸ਼ਰਮ ਵਾਲੀ ਗੱਲ ਹੈ।
ਗੱਲ ਸੁਣੋ, ਮੀਟਰ ਕਿਉਂ ਲੱਗਣਾ ਜਦੋਂ ਘਪਲਾ ਹੀ ਹੋ ਗਿਆ? ਮੀਟਰ ਕਿਉਂ ਲੱਗਣਾ ਜਦੋਂ ਬਿਲਡਿੰਗ 'ਚੋਂ ਘਪਲਾ ਹੀ ਕਰ ਲਿਆ ਹੋਣਾ?
ਵਿਸ਼ਾਲ ਜੀ, ਇਹ ਇੰਪਰੂਵਮੈਂਟ ਟਰਸਟ ਵੱਲੋਂ ਰਾਣੀ ਝਾਂਸੀ ਕੁਮਾਰ ਮੰਡੀ ਰੋਡ ਦੇ ਉੱਤੇ ਕੰਪਲੈਕਸ ਬਣਾਇਆ ਗਿਆ ਸੀ। ਕਾਹਦੇ ਲਈ ਬਣਾਇਆ ਗਿਆ ਸੀ, ਕਿਉਂ ਬਣਾਇਆ ਗਿਆ ਸੀ, ਇਹ ਖੁਦ ਸਵਾਲ ਕਰਦਾ ਪਿਆ ਵਾ। ਇਹ ਖੰਡਰ ਬਣ ਚੁੱਕਿਆ ਹੋਇਆ ਵਾ। ਇਹ ਕੰਪਲੈਕਸ ਤੇ ਬਿਲਡਿੰਗ ਬਣਾਉਣ ਤੇ ਮੈਂ ਕਿਹਾ ਜਿੰਨੇ ਪੈਸੇ ਲੱਗੇ ਹੋਣੇ, ਓਨੇ ਦੀ ਐਡ ਤੇ ਲਾਤੇ ਗਏ। ਇਹਦੇ ਤੇ ਆਨਾ ਵਾ, ਆਹ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਸਿਟੀ ਸੈਂਟਰ ਹੈ। ਇਹ ਉਹ ਸਿਟੀ ਸੈਂਟਰ ਹੈ ਜਿਹਦੇ ਆਲੇ ਦੁਆਲੇ ਜਾਨਵਰ ਘੁੰਮਦੇ ਐ, ਜਿਹਦੇ ਆਲੇ ਦੁਆਲੇ ਕਦੀ ਲਾਸ਼ਾਂ ਮਿਲ ਜਾਂਦੀਆਂ, ਜਿਹਦੇ ਆਲੇ ਦੁਆਲੇ ਜਿਹੜੇ ਲੋਕ ਕਰੋੜਾਂ ਰੁਪਏ ਦੀ ਕੋਠੀਆਂ ਬਣਾ ਕੇ ਰਹਿੰਦੇ, ਸ਼ਾਮ ਨੂੰ ਘਰੋਂ ਨਿਕਲਣ ਵੇਲੇ ਡਰਦੇ ਆ। ਵਿਸ਼ਾਲ ਜੀ, ਆਵਾਜ਼ ਚੱਕੀ ਜਾਂਦੀ ਹੈ ਇਹਦੀ ਆਵਾਜ਼ ਚੱਕੀ ਜਾਂਦੀ ਕਈ ਲੀਡਰਾਂ ਵੱਲੋਂ ਕਿ ਜੀ ਅਸੀਂ ਉੱਪਰ ਤੱਕ ਆਵਾਜ਼ ਲੈ ਕੇ ਗਏ ਆ, ਇਹ ਬਣਨਾ ਚਾਹੀਦਾ ਵਾ। ਉਹ ਭਲੇ ਮਾਨਸੋ, ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ? ਖੁਦ ਜੱਜ ਸਾਹਿਬ ਨੇ ਕਹਿ ਦਿੱਤਾ ਕਿ ਜਿਸ ਕੰਪਨੀ ਨੇ ਇਹਦੇ ਪੈਸੇ, ਕੰਪਨੀ ਨੇ ਪੈਸੇ ਲੈਣੇ ਐ ਇਸ ਜਗ੍ਹਾ ਦੇ, ਉਹ ਕੰਪਨੀ ਨੂੰ ਪੈਸੇ ਦਿਓ, ਮੈਂ ਨਾਲ ਹੀ ਨੋਟਿਸ ਜਾਰੀ ਕਰਦਾ, ਬਣਾਓ, ਲੇਕਿਨ ਪੈਸੇ ਤਾਂ ਸਰਕਾਰਾਂ ਨੇ ਦੇਣੇ ਐ।
ਕੁਮਾਰ ਜੀ, ਇੱਧਰ ਹੋ ਜਾਓ, ਤੇ ਹੈਲੀਪੈਡ ਵੀ ਸੀਗਾ, ਇੱਧਰ ਹੋ ਜਾਓ, ਕਿਤੇ ਆ ਕੇ ਵੱਜ ਨਾ ਜਾਵੇ। ਇੱਧਰ ਆ ਜਾਓ, ਇੱਧਰ ਆ ਜਾਓ, ਉਹ ਬੜੀ ਤੇਜ਼ ਆਊਗਾ ਉਹ।
ਵਿਸ਼ਾਲ ਜੀ, ਇਸ ਤੋਂ ਪਹਿਲਾਂ ਕਿ ਮੈਂ ਅੱਜ ਜਿਹੜਾ ਮੁੱਦਾ ਵਾ, ਇਹ ਮੁੱਦੇ ਬਾਰੇ ਜ਼ਿਕਰ ਕਰਾਂ, ਇਹ ਮੁੱਦੇ ਬਾਰੇ ਮੈਂ ਗੱਲ ਕਰਾਂ।
ਨਹੀਂ, ਨਹੀਂ, ਆਪਾਂ ਪਹਿਲੇ ਪੱਥਰ ਤੇ ਜਾਣਾ, ਬੜਾ ਮਾਣਯੋਗ ਪੱਥਰ ਲੱਗਾ ਸੀਗਾ।
ਮੈਂ ਸ਼ਿਲਾਯਾਨ ਇੱਥੇ ਇੱਕ ਲੱਗਿਆ ਵਾ, ਆ ਤੁਹਾਨੂੰ ਦਿਖਾਵਾਂ। ਇਹ ਦੇਖਦੇ ਹੋਏ ਮੈਂ ਤੁਹਾਨੂੰ ਦੱਸਾਂ, ਇਸ ਤੋਂ ਪਹਿਲਾਂ ਕਿ ਮੈਂ ਇਸ ਪ੍ਰੋਜੈਕਟ ਬਾਰੇ ਤੁਹਾਨੂੰ ਦੱਸਾਂ, ਮੈਂ ਦੋ ਲਾਈਨਾਂ ਤੁਹਾਡੇ ਅੱਗੇ ਕਹਿਣਾ ਚਾਹੂੰਗਾ ਕਿ खुद्दार मेरे शहर के फाकों से मर गया, खुद्दार मेरे शहर के फाकों से मर गया, राशन जो आ रहा था वो अफसर के घर गया। चढ़ती रही मज़ार पे चादरें तो बेशुमार, बाहर जो एक फकीर था वो सर्दी से मर गया। रोटी अमीर शहर के कुत्तों में बट गई, रोटी अमीर शहर के कुत्तों में बट गई, फाके गरीबे शहर के बच्चों में बट गया। चेहरा बता रहा था, चेहरा बता रहा था कि मारा है भूख ने, चेहरा बता रहा था कि मारा है भूख ने, मगर हाकिम ने कह दिया कि कुछ खा के है मर गया, कुछ खा के है मर गया। ਅੱਜ ਜਿਸ ਜਗ੍ਹਾ ਉੱਤੇ ਆਪਾਂ ਖੜੇ ਹਾਂ, ਜਿਸ ਜਗ੍ਹਾ ਉੱਤੇ ਖੜੇ ਹਾਂ, ਇਹ ਜਗ੍ਹਾ ਲੁਧਿਆਣਾ ਸ਼ਹਿਰ ਦੇ ਪੱਖੋਵਾਲ ਰੋਡ ਤੋਂ ਜਿਹੜਾ ਫੁੱਲਾਂਵਾਲ ਚੌਂਕ ਆਉਂਦਾ ਹੈ, ਉੱਥੋਂ ਦੀ 200 ਫੁੱਟੀ ਰੋਡ ਦੇ ਉੱਤੇ ਜਦੋਂ ਆਪਾਂ ਦੁੱਗਰੀ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਤੇ ਇਹ ਜਗ੍ਹਾ ਮੌਜੂਦ ਹੈ। ਲਗਭਗ 1.6 ਏਕੜ ਜਗ੍ਹਾ ਤੁਸੀਂ ਦੇਖ ਸਕਦੇ ਹੋ, ਇੱਥੇ ਜੰਗਲ ਬਣ ਚੁੱਕਿਆ ਹੋਇਆ ਵਾ, ਇਹ ਜੰਗਲ ਬਣ ਚੁੱਕਿਆ ਹੋਇਆ ਵਾ, ਇੱਥੇ ਜਾਨਵਰ ਹੈ, ਇੱਥੇ ਹਾਲਾਤ ਬਹੁਤ ਬੁਰੇ ਹੈ, ਲੇਕਿਨ ਇਹ ਕਰੋੜਾਂ ਰੁਪਏ ਦੀ ਜਗ੍ਹਾ ਹੈ, ਇਹ ਕਰੋੜਾਂ ਰੁਪਏ ਦੀ ਜਗ੍ਹਾ ਹੈ ਔਰ ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਅੱਜ ਜਿਹੜੇ ਹਾਲਾਤ ਹੈ, ਉਹ ਆਹ ਫੋਟੋ ਹੈ।
10 ਕਰੋੜ ਲਾਣਾ ਸੀਗਾ।
ਇਹ ਆਹ ਫੋਟੋ ਹੈ ਅੱਜ ਦੇ ਹਾਲਾਤ ਦੇ ਉੱਤੇ ਔਰ ਇਸ ਜਗ੍ਹਾ ਦੇ ਆ ਤੁਸੀਂ ਦੇਖ ਸਕਦੇ ਹੋ ਆ ਕੀ ਲਿਖਿਆ ਹੋਇਆ ਵਾ, Construction Skill Development Centre allot ਇੱਥੇ ਹੋਇਆ ਸੀਗਾ। ਔਰ ਤੁਸੀਂ ਆ ਦੇਖ ਲਓ ਕਿ ਆ ਸ਼ਿਲਾਯਾਨ ਇਹੀ ਲੱਗਿਆ ਹੋਇਆ ਵਾ, ਇਹ ਇਹਦੀ ਫੋਟੋ ਹੈਗੀ ਹੈ। ਵਿਸ਼ਾਲ ਜੀ, 2015-16 ਦੇ ਵਿੱਚ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਗਿਆ ਸੀ। 2016-17 ਦੇ ਪ੍ਰੋਜੈਕਟ ਦੇ ਉੱਤੇ ਨਾਲ ਰੋਕ ਲੱਗ ਗਈ। ਕੇਂਦਰ ਸਰਕਾਰ ਨੇ ਪ੍ਰੋਜੈਕਟ ਸ਼ੁਰੂ ਕੀਤਾ ਸੀ। ਕੇਂਦਰ ਸਰਕਾਰ ਦੇ ਆਦੇਸ਼ ਸੀਗੇ ਕਿ ਇਹ ਸ਼ਰਮਿਕ ਦੇ ਬੱਚੇ, ਗਰੀਬ ਦੇ ਬੱਚੇ, ਜਿਹੜੇ ਸ਼ਰਮਿਕ ਹੈਗੇ ਬੱਚਿਆਂ ਲਈ Punjab Building and Construction Worker Welfare Board ਦੇ ਫੰਡ ਦਾ ਇਸਤੇਮਾਲ ਕਿਸੇ ਵੀ ਪ੍ਰਕਾਰ ਦੀ ਕੰਸਟਰਕਸ਼ਨ ਲਈ, ਇਹ ਫੰਡ ਉਹਨਾਂ ਬੱਚਿਆਂ ਵਾਸਤੇ, ਸ਼ਰਮਿਕ ਬੱਚਿਆਂ ਵਾਸਤੇ ਆਇਆ ਸੀ, ਬਿਲਡਿੰਗ ਵਾਸਤੇ ਨਹੀਂ ਆਇਆ ਸੀ। ਇਸ ਕਰਕੇ ਉਹਨਾਂ ਨੇ ਰੋਕ ਲਗਾ ਦਿੱਤੀ ਗਈ। ਇਹਦੇ ਚੱਲਦੇ ਹੋਏ ਇਹਦੇ ਰੋਕ ਲੱਗ ਗਈ ਤੇ ਉਸ ਤੋਂ ਬਾਅਦ ਇੱਥੇ ਇਸ ਜਗ੍ਹਾ ਦੇ ਉੱਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪਹਿਲੀ ਬਿਲਡਿੰਗ ਹੈ, ਇਹ ਦੋ ਮੰਜ਼ਲਾ ਬਣ ਚੁੱਕੀ ਹੋਈ ਹੈ। ਇਹ ਟੋਟਲ ਤਿੰਨ ਮੰਜ਼ਲਾ ਬਣਨੀ ਸੀ, ਹਲੇ ਇੱਕ ਮੰਜ਼ਲ ਤੇ ਹੋਰ ਪੈਣੀ ਸੀ ਇਹਦੇ ਤੇ। ਇਸ ਪਹਿਲੀ ਬਿਲਡਿੰਗ ਦੇ ਵਿੱਚ ਇੱਥੇ ਕਾਲਜ ਬਣਨਾ ਸੀਗਾ, ਇੱਥੇ ਇੰਸਟੀਚਿਊਟ ਬਣਨਾ ਸੀ ਔਰ ਇਸ ਇੰਸਟੀਚਿਊਟ ਦਾ ਜਿਹੜਾ ਨਾਮ ਰੱਖਿਆ ਜਾਣਾ ਸੀਗਾ, ਉਹ ਰੱਖਿਆ ਜਾਣਾ ਸੀਗਾ BR Ambedkar ਕੌਸ਼ਲ ਵਿਕਾਸ ਕੇਂਦਰ। ਜੀ ਹਾਂ, BR Ambedkar ਕੌਸ਼ਲ ਵਿਕਾਸ ਕੇਂਦਰ ਇਹਦਾ ਨਾਮ ਹੋਣਾ ਸੀਗਾ। ਔਰ ਇੱਥੇ ਜਾਣਦੇ ਹੋ, ਜਿਹੜੇ ਗਰੀਬ ਬੱਚੇ ਹੈ, ਜਿਹੜੇ ਝੁੱਗੀਆਂ ਝੋਪੜੀ ਰਹਿੰਦੇ ਹੈ, ਜਿਹੜੇ ਲੇਬਰਾਂ ਦੇ ਬੱਚੇ ਹੈ, ਜਿਹੜੇ ਸ਼ਰਮਿਕਾਂ ਦੇ ਬੱਚੇ ਹੈ, ਜਿਹੜੇ ਸ਼ਾਇਦ ਸੜਕਾਂ ਤੇ ਭੀਖ ਮੰਗਦੇ ਹੋਣਗੇ, ਜਿਹੜੇ ਕਾਰਾਂ ਸਾਫ਼ ਕਰਦੇ ਹੋਣਗੇ, ਸ਼ਾਇਦ ਉਹਨਾਂ ਦੇ ਬੱਚਿਆਂ ਨੂੰ ਇੱਥੇ ਪ੍ਰਸ਼ਿਕਸ਼ਨ ਮਿਲਣਾ ਸੀ, ਇੱਥੇ ਟ੍ਰੇਨਿੰਗ ਮਿਲਣੀ ਸੀ, ਇੱਥੇ ਸਕਿੱਲ ਮਿਲਣਾ ਸੀ।
ਯਾਰ ਬਾਈ ਜੀ, ਉਹ
BR Ambedkar skill centre, ਇਹ ਭਵਨ ਜਿਨ੍ਹਾਂ ਦੇ ਨਾਮ ਤੇ ਰੱਖਿਆ ਗਿਆ। ਇਹ ਸੋਚ ਕੇ ਦੇਖੋ ਕਿ ਇੱਥੇ ਹਰ ਸਾਲ 1600 ਯੁਵਾ ਵਰਗ ਨੂੰ, 1600 ਨੌਜਵਾਨਾਂ ਨੂੰ ਇੱਥੇ ਕੋਰਸ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ 8 ਤਰ੍ਹਾਂ ਦੇ ਕੋਰਸ ਸਿਖਾਏ ਜਾਣੇ ਸੀ, ਚਾਹੇ ਉਹ ਪਲੰਬਰ ਹੈ, ਚਾਹੇ ਉਹ ਇਲੈਕਟ੍ਰੀਸ਼ੀਅਨ ਹੈ, ਚਾਹੇ ਉਹ ਮੈਸਨ ਹੈ, ਚਾਹੇ ਉਹ ਆਰਕੀਟੈਕਟ ਹੈ।
ਛੋਟੀ ਗੱਲ ਸੁਣੋ ਮੇਰੀ, ਉਹ ਜਿਹੜਾ ਕਿਹਾ ਜਾਂਦਾ ਆਤਮ ਨਿਰਭਰ ਭਾਰਤ, ਉਹ ਆਤਮ ਨਿਰਭਰ ਪੰਜਾਬ ਥੋੜੀ ਨਾ ਬਣ ਜਾਊਗਾ। ਅਗਰ ਗਰੀਬ ਦਾ ਬੱਚਾ ਜਿਹੜਾ ਪੜ੍ਹ ਲਿਖ ਗਿਆ, ਇੰਜੀਨੀਅਰ ਬਣ ਗਿਆ ਜਾਂ ਪਲੰਬਰ ਬਣ ਗਿਆ ਜਾਂ ਹੋਰ ਵਧੀਆ ਸਕਿੱਲ ਸਿੱਖ ਲਿਆ ਉਹਨੇ, ਫਿਰ ਉਹ ਬੇਰੋਜ਼ਗਾਰ ਕਿੱਥੋਂ ਰਹਿ ਜਾਊਗਾ? ਅਗਰ ਬੇਰੋਜ਼ਗਾਰੀ ਭਾਰਤ ਚੋਂ ਖਤਮ ਹੋ ਗਈ ਤਾਂ ਗਰੀਬ ਮਾਰ, ਚੋਰੀ, ਡਕੈਤੀ, ਨਸ਼ਾ ਖਤਮ ਹੋ ਜਾਊਗਾ। ਆਖਿਰ ਰੋਜ਼ਗਾਰ ਦੇਣਾ ਕਿਉਂ? ਇੱਕ ਸਵਾਲ ਹੈ, ਕੁਐਸਚਨ ਮਾਰਕ ਪਾਉਂਦਾ, ਆਖਿਰ ਰੋਜ਼ਗਾਰ ਦੇਣਾ ਕਿਉਂ? ਗਰੀਬ ਦੇ ਬੱਚੇ ਨੂੰ ਕਿਉਂ ਪੜ੍ਹਾਈ ਦੇਣੀ? ਗਰੀਬ ਦੇ ਬੱਚੇ ਨੂੰ ਕਿਉਂ ਲਿਖਾਈ ਦੇਣੀ? ਗਰੀਬ ਦੇ ਬੱਚੇ ਦੇ ਹੱਥ ਦੇ ਵਿੱਚ ਹੁਨਰ ਕਿਉਂ ਦੇਣਾ?
ਇਹ ਸਵਾਲ ਹੁਣ ਜਨਤਾ ਮੰਗੇ। ਜਿਹੜੀ ਗੱਲ ਤੁਸੀਂ ਕਰਦੇ ਪਏ ਹੋ, ਮੈਂ ਕਰਦਾ ਪਿਆ ਨਾ, ਇਹ ਜਨਤਾ ਪੁੱਛੇ ਆਪਣੇ ਲੀਡਰਾਂ ਕੋਲੋਂ, ਇਹ ਜਨਤਾ ਪੁੱਛੇ ਆਉਣ ਵਾਲੇ ਵਿਧਾਨ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਆਪਣੇ ਲੀਡਰਾਂ ਕੋਲੋਂ। ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਕੀ ਹੈ?
ਬਿਲਕੁਲ।
ਇਹ ਕੀ ਹੈ ਵਿਸ਼ਾਲ ਜੀ? ਅਸੀਂ ਲੋਕ ਕਹਿੰਦੇ ਹਾਂ ਇਹ ਸਿਰਫ ਉਂਗਲ ਹੈ। ਇਹ ਉਂਗਲ ਨਹੀਂ ਹੈ ਵਿਸ਼ਾਲ ਜੀ, ਇਹ ਉਂਗਲ ਨਹੀਂ ਹੈ, ਨਾ ਇਹਨੂੰ ਉਂਗਲ ਕਰਨੀ ਕਹਿੰਦੇ ਆ।
ਮਤਦਾਨ ਹੈ ਸਾਡਾ।
ਇਹਨੂੰ ਮਤਦਾਨ ਕਹਿੰਦੇ ਆ, ਇਹਨੂੰ ਰਾਈਟ ਟੂ ਵੋਟ ਕਹਿੰਦੇ ਆ। ਉਹ ਵੋਟ ਜਿਹੜੀ 4.5 ਸਾਲ ਅਸੀਂ ਬਾਅਦ ਚੋਂ ਪਿੱਟਦੇ ਆ, ਸਿਆਪਾ ਕਰਦੇ ਆ ਕਿ ਭਾਈ ਇਹਨੇ ਕੀਤਾ ਕੀ ਹੈ, ਉਹ ਕਰੂਗਾ ਕੀ, ਐਵੇਂ ਹੈ, ਉਵੇਂ ਹੈ, ਇਹ ਹੈ, ਉਹ ਹੈ। ਅਸੀਂ ਕੀ ਕਰਦੇ ਆ? ਅਸੀਂ ਆਪਣੀ ਵੋਟ ਨੂੰ ਚੰਦ ਪੈਸਿਆਂ ਪਿੱਛੇ, ਸ਼ਰਾਬ ਪਿੱਛੇ, ਬਿਨਾਂ ਸੋਚੇ ਸਮਝੇ ਅਸੀਂ ਜਾਂ ਵੇਚ ਦਿੰਦੇ ਆ ਜਾਂ ਕਿਸੇ ਦੇ ਮਗਰ ਲੱਗ ਜਾਂਦੇ ਆ। ਜਿਹੜੀਆਂ ਵੋਟਾਂ ਵਾ ਨਾ, ਉਹ ਹਮੇਸ਼ਾ ਡਿਵੈਲਪਮੈਂਟ ਦੇ ਨਾਮ ਤੇ ਪੈਣੀ ਚਾਹੀਦੀਆਂ ਵਾ ਕਿ ਕਿੰਨੇ ਡਿਵੈਲਪਮੈਂਟ ਕਰਵਾਈ ਜਾਂ ਕੌਣ ਕਰ ਸਕਦਾ ਵਾ।
ਦੇਖੋ, ਇਹ ਚੀਜ਼ ਹੋਣੀ ਚਾਹੀਦੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਖੰਡਰ ਨਾ ਬਣਨ ਬਿਲਡਿੰਗਾਂ, ਜਿਹੜੇ ਸਕਿੱਲ ਸੈਂਟਰ ਹੈਗੇ ਆ, ਉਹ ਬਣਨ ਤੋਂ ਪਹਿਲਾਂ, ਖੁੱਲਣ ਤੋਂ ਪਹਿਲਾਂ ਹੀ ਇਹੋ ਜਿਹੇ ਖੰਡਰ ਨਾ ਬਣਨ, ਤਾਂ ਸਾਨੂੰ ਲੋਕਾਂ ਨੂੰ, ਜਨਤਾ ਨੂੰ ਇਹ ਗੱਲਾਂ ਸੋਚਣੀਆਂ ਪੈਣਗੀਆਂ। ਸੋਚ ਕੇ ਦੇਖੋ, ਅੱਜ ਜੇ ਸੋਚ ਕੇ ਦੇਖੋ, ਇਸ ਬਿਲਡਿੰਗ ਦੇ ਵਿੱਚ, ਇਸ ਜਗ੍ਹਾ ਦੇ ਉੱਤੇ, ਇਸ ਫਸਟ ਫਲੋਰ ਜਿੱਥੇ ਆਪਾਂ ਖੜੇ ਆ ਨਾ ਵਿਸ਼ਾਲ ਜੀ, ਇੱਥੇ ਕਾਲਜ ਬਣਨਾ ਸੀ, ਇੱਥੇ ਕਲਾਸਾਂ ਬਣਨੀਆਂ ਸੀ। ਸੋਚ ਕੇ ਦੇਖੋ, 1600 ਬੱਚੇ ਇੱਥੇ ਚਹਿਚਹਾਉਂਦੇ ਹੁੰਦੇ। ਸੋਚ ਕੇ ਦੇਖੋ, ਇੱਥੇ ਬੱਚੇ, ਇੱਥੇ ਕੋਈ ਕਾਰਪੈਂਟਰ, ਕੋਈ ਇਲੈਕਟ੍ਰੀਸ਼ੀਅਨ, ਕੋਈ ਪਲੰਬਰ ਦਾ ਕੋਰਸ ਕਰਦਾ ਹੁੰਦਾ। ਇੱਥੇ ਆਫਿਸ ਬਣਨਾ ਸੀਗਾ, ਬੈਕ ਸਾਈਡ ਤੇ ਹੋਸਟਲ ਬਣਨਾ ਸੀਗਾ। ਸੋਚ ਕੇ ਦੇਖੋ ਵਿਸ਼ਾਲ ਜੀ, ਅੱਜ ਖੰਡਰ ਬਣਿਆ ਪਿਆ ਇੱਥੇ 2016 ਤੋਂ, ਅੱਜ 2024 ਹੋ ਗਈ। ਆ ਕਿਵੇਂ ਪਾਈਪਾਂ, ਸੈਂਟਰੀ ਦਾ ਸਮਾਨ ਇੱਥੇ ਬਿਖਰਿਆ ਪਿਆ ਵਾ, ਉਹ ਕਿਵੇਂ ਬਜ਼ੁਰਗ ਬਾਬੇ ਨੂੰ ਚੌਕੀਦਾਰ ਬਣ ਕੇ ਇੱਥੇ ਬਿਠਾਇਆ ਪਿਆ। ਦੇਖੋ, ਮੈਂ ਹੈਰਾਨ ਹੁੰਨਾ, ਅੱਜ ਫੇਰ ਇੱਕ ਉਮੀਦ ਦੀ ਕਿਰਨ ਜਾਗੀ ਹੈ। ਅੱਜ ਫੇਰ ਇੱਕ ਆਰਟੀਕਲ ਹੋਰ ਲੱਗਿਆ ਵਾ ਕਿ ਹਾਂ ਜੀ, ਅੱਜ ਕੰਗ ਸਾਹਿਬ ਹੈਗੇ ਆ, ਕੰਗ ਸਾਹਿਬ ਨੇ ਇਹ ਫਿਰ ਜਤਾਇਆ, Punjab Building and Construction Worker Welfare Board ਵੱਲੋਂ ਜਿਹੜੇ ਉਹਦੇ ਸੈਕਟਰੀ ਹੈ, ਡਿਪਟੀ ਸੈਕਟਰੀ ਹੈ ਜਸ਼ਨ ਕੰਗ ਜੀ, ਉਹਨਾਂ ਨੇ ਜਤਾਇਆ ਕਿ ਹਾਂਜੀ, ਸਾਡੀ ਡਿਪਾਰਟਮੈਂਟ ਹੋਰਾਂ ਨਾਲ ਗੱਲ ਚੱਲਦੀ ਪਈ ਹੈ ਤੇ ਜਲਦੀ ਇਹ ਚੀਜ਼ ਬਣ ਕੇ ਤਿਆਰ ਹੋਏਗਾ ਵਿਧਾਨ ਸਭਾ ਦੇ ਇਲੈਕਸ਼ਨਾਂ ਤੋਂ ਬਾਅਦ। ਲੇਕਿਨ ਵਿਧਾਨ ਸਭਾ ਦੇ ਇਲੈਕਸ਼ਨਾਂ ਤੋਂ ਬਾਅਦ ਇਹਦੀ ਗਰੰਟੀ ਕੀ ਹੈ? ਉਹ ਗਰੰਟੀ ਜਿਹੜੀ ਹੈਗੀ ਹੈ, ਜਿਹੜੇ ਕੈਂਡੀਡੇਟ ਹੈ ਸਾਰੇ ਪਾਰਟੀਆਂ ਦੇ, ਉਹ ਇਹਨਾਂ ਡਿਪਾਰਟਮੈਂਟਾਂ ਨੂੰ ਮਿਲਣ, ਇਹਨਾਂ ਅਫਸਰਾਂ ਨੂੰ ਮਿਲਣ, ਡੀਸੀ ਨੂੰ।
2027 ਇਹ ਤਾਂ ਲੋਕ ਸਭਾ ਚੱਲ ਰਹੀ ਹੁਣ ਇਲੈਕਸ਼ਨ, ਲੋਕ ਸਭਾ ਦੇ ਕਿ ਵਿਧਾਨ ਸਭਾ ਦੇ ਹੋਗੇ?
ਦੇਖੋ, ਦੇਖੋ, ਤੁਹਾਡੇ ਸਾਹਮਣੇ ਹੈ, ਉਹਨਾਂ ਨੇ ਤਾਂ ਇਹੀ ਕਿਹਾ ਵਾ। ਇਹ ਮੈਂ ਫਿਰ ਪੜਾਉਣਾ ਚਾਹੁੰਦਾ, ਵਿਕਾਸ ਕੇਂਦਰਾਂ ਤੁਹਾਡੇ ਸਾਹਮਣੇ ਹੈ। ਇਹ ਆਹ ਦੇਖੋ, ਇਹਦੇ ਤੇ ਸਾਰਾ ਕੁਝ ਇਹ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਵਾ ਕਿ ਆਹ ਚੀਜ਼ਾਂ ਚੱਲਦੀਆਂ ਪਈਆਂ ਵਾ।
ਲੋਕ ਸਭਾ ਚੁਣਾਵ ਲਿਖਿਆ।
ਹਾਂਜੀ ਹਾਂਜੀ ਹਾਂਜੀ
ਲੋਕ ਸਭਾ, ਕਿਉਂਕਿ ਵਿਧਾਨ ਸਭਾ ਦੇ ਇਲੈਕਸ਼ਨ ਚਲੇ ਗਏ ਨੇ।
बिल्कुल बिल्कुल। लोकसभा चुनाव के बाद इस शेष कार्य करते प्रोजेक्ट को पूरा कर दिया जाएगा। प्रोजेक्ट को किसी भी कीमत पर ड्रॉप नहीं किया जाएगा। ਸੋ ਉਮੀਦ ਕਰਦੇ ਹਾਂ ਕਿ ਜਸ਼ਨ ਕੰਗ ਜੀ, ਜਿਹੜੇ ਡਿਪਟੀ ਸੈਕਟਰੀ ਹੈਗੇ ਹੈ ਸਾਡੇ Punjab Building and Construction Welfare Board ਦੇ, ਜਿਹੜੇ ਡਿਪਟੀ ਸੈਕਟਰੀ ਜਸ਼ਨ ਕੰਗ ਜੀ, ਜੋ ਉਹਨਾਂ ਨੇ ਅਲਫਾਜ਼ ਕਹੇ ਹੈਗੇ ਆ, ਉਹ ਵਾਕਈ ਖਰੇ ਉਤਰਨਗੇ। ਮੈਂ ਫੇਰ ਕਹਾਂਗਾ ਕਿ ਮੈਂ ਡੀਸੀ ਸਾਹਿਬਾ ਦਾ ਧੰਨਵਾਦ ਕਰਨਾ ਚਾਹੂੰਗਾ ਲੁਧਿਆਣਾ ਸ਼ਹਿਰ ਦੀ, ਕਿਉਂਕਿ ਉਹਨਾਂ ਨੇ ਹੀ ਇਹ ਫਾਈਲ ਅੱਗੇ ਇਸ ਡਿਪਾਰਟਮੈਂਟ ਕੋ ਪਹੁੰਚਾਈ। ਔਰ ਲੇਬਰ ਡਿਪਾਰਟਮੈਂਟ, ਜੀ ਹਾਂ, ਲੇਬਰ ਡਿਪਾਰਟਮੈਂਟ ਜਿਹੜਾ ਸ਼ਰਮਿਕ ਡਿਪਾਰਟਮੈਂਟ ਹੈ, ਲੇਬਰ ਡਿਪਾਰਟਮੈਂਟ ਜਿਹਦਾ ਗਿੱਲ ਰੋਡ ਤੇ ਆਫਿਸ ਹੈ, ਉਹ ਆਫਿਸ ਵੀ ਕਹਿੰਦੇ ਕੱਲ ਨੂੰ ਇੱਥੇ ਸ਼ਿਫਟ ਹੋ ਜਾਏਗਾ ਔਰ ਇੱਥੇ ਕਾਲਜ ਬਣੇਗਾ, ਇੱਥੇ ਹੋਸਟਲ ਬਣੇਗਾ। ਇਹ ਬਿਲਡਿੰਗ ਜਿਹੜੀ ਹੈ ਤਿੰਨ ਮੰਜ਼ਿਲਾ ਬਣਨੀ ਸੀ, ਹੋਸਟਲ ਵਾਲੀ ਜਿਹੜੀ ਬੈਕ ਸਾਈਡ ਤੇ ਹੋਸਟਲ ਬਣਨਾ ਸੀ, 150 ਵਿਦਿਆਰਥੀਆਂ ਦਾ ਹੋਸਟਲ ਬਣਨਾ ਸੀ, 200 ਦਾ ਰਹਿਣ ਬਸੇਰਾ ਵੀ ਬਣਨਾ ਸੀ ਨਾਲ, ਲਗਭਗ 350 ਵਿਦਿਆਰਥੀਆਂ ਦਾ ਅੰਦਰ ਰਹਿਣ ਦਾ, ਖਾਣ ਪੀਣ ਦਾ ਇੰਤਜ਼ਾਮ ਵੀ ਇੱਥੇ ਹੋਣਾ ਸੀਗਾ। ਸੋ ਅਗਰ ਉਹ ਚਾਰ ਮੰਜ਼ਿਲਾ ਬਣਨੀ ਸੀ, ਸੋ ਇਹ ਬਣ ਕੇ ਅਗਰ ਤਿਆਰ ਹੋ ਜਾਂਦੀ ਹੈ, ਸੋ ਇਹ ਹੋਏਗਾ ਅਸਲ ਡਿਵੈਲਪਮੈਂਟ, ਇਹ ਹੋਏਗਾ ਅਸਲ ਦੇ ਵਿੱਚ ਆਤਮ ਨਿਰਭਰ ਯੁਵਾਵਾਂ ਲਈ। ਮੈਂ ਫੇਰ ਕਹਾਂਗਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਜੇ ਨਸ਼ੇ ਤੋਂ ਬਚਾਉਣਾ ਹੈ, ਜੇ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਵਿਦੇਸ਼ਾਂ ਤੋਂ ਰੋਕਣਾ ਵਾ ਜਾਣ ਤੋਂ, ਜੇ ਅਸੀਂ ਚਾਹੁੰਦੇ ਹਾਂ ਤਾਂ ਸਾਨੂੰ ਆਹ ਚੀਜ਼ਾਂ ਚਾਹੀਦੀਆਂ। ਜੇ ਚਾਹੁੰਦੇ ਹਾਂ ਕਿ ਲੁੱਟ ਖਸੁੱਟਾਂ ਨਾ ਹੋਣ, ਵਾਰਦਾਤਾਂ ਨਾ ਹੋਣ, ਚੇਨ ਸਨੈਚਿੰਗਾਂ ਨਾ ਹੋਣ, ਤਾਂ ਇਹ ਸਕਿੱਲ ਸੈਂਟਰ ਇਹੋ ਜਿਹੇ ਪੰਜਾਬ ਦੇ ਹਰ ਸ਼ਹਿਰ 'ਚ ਬਣਨਾ ਚਾਹੀਦਾ ਵਾ।
ਪਹਿਲੇ ਉੱਪਰਲਾ ਇੱਕ ਤਸਵੀਰ ਦਿਖਾਈਏ ਕਿ ਉੱਪਰ ਦੇ ਹਾਲਾਤ ਕਿੱਦਾਂ ਦੇ ਨੇ। ਕੁਮਾਰ ਗੌਰਵ ਉਹੀ ਨੇ ਜੋ ਲਗਾਤਾਰ ਪੰਜਾਬ ਦੇ ਮੁੱਦੇ ਚੱਕਦੇ ਨੇ, Ludhiana ਸ਼ਹਿਰ ਦੇ, ਖਾਸ ਕਰਕੇ ਜਿਹੜੀ Ludhiana ਸ਼ਹਿਰ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਖੁੰਝੇ ਖਾ ਲਾ ਦਿੱਤੀ ਜਾਂਦੀ ਹੈ। ਇੰਨੀ ਸੋਹਣੀ ਬਿਲਡਿੰਗ ਬਣਾਈ ਗਈ ਹੈ ਕਿ ਇਹ ਬਿਲਡਿੰਗ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਬਿਲਡਿੰਗ ਨਹੀਂ, ਇੱਕ ਆਲੀਸ਼ਾਨ ਜਿਹੜਾ ਹੋਸਟਲ, ਜਿਹੜਾ ਹੋਟਲ, ਸੌਰੀ, ਮਾਫ ਕਰਨਾ, ਕਾਲਜ ਜਿਹੜਾ ਬਣਾਇਆ ਜਾਣਾ ਸੀਗਾ, ਲੇਕਿਨ ਇਹ ਕਾਲਜ ਹੁਣ ਚਾਰ ਦੀਵਾਰਾਂ ਦੇ ਵਿੱਚ ਰਹਿ ਗਿਆ। ਨਾ ਕੋਈ ਕਮਰਾ, ਨਾ ਕੋਈ ਟਾਕੀ। ਜਿੱਦਾਂ ਰੋਡਵੇਜ਼ ਦੀ ਬੱਸ ਦੀ ਚਰਚਾ ਹੁੰਦੀ ਹੈ, ਉਦਾਂ ਇਸ ਕਾਲਜ ਦੀ ਚਰਚਾ ਹੋਣ ਲੱਗ ਗਈ ਹੈ।
ਗਲਾਡਾ ਦਾ ਕਹਿਣਾ ਵਾ ਲਗਭਗ ਕੁਝ ਡਿਪਾਰਟਮੈਂਟਾਂ ਦਾ ਜਿਹੜੇ ਇਸ ਜਗ੍ਹਾ ਉਹਨਾਂ ਦਾ ਕਹਿਣਾ ਵਾ, ਨਾਲ ਉਹਦੇ ਨਾਲ ਨਾਲ ਮੈਂ ਇਸ ਜਗ੍ਹਾ ਤੇ ਜਿਨ੍ਹਾਂ ਨੇ ਜਿੰਨਾ ਵੀ ਇਹ ਪ੍ਰੋਜੈਕਟ ਕੰਮ ਹੋਇਆ, ਇਸ ਜਗ੍ਹਾ ਦਾ ਠੇਕੇਦਾਰ ਮਿਸਟਰ ਪੰਕਜ ਹੈ, ਮੇਰੇ ਉਹਨਾਂ ਨਾਲ ਗੱਲ ਹੋਈ ਹੈ। ਉਹ ਕਹਿੰਦੇ ਜੀ ਮੈਂ ਪਹਿਲਾਂ ਇਸ ਜਿੰਨੀ ਕੁ ਬਿਲਡਿੰਗ ਬਣੀ ਹੈ, ਮੈਂ ਇੰਨਾ ਕੁ ਮੇਰਾ ਕੰਟਰੈਕਟ ਸੀਗਾ, ਮੇਰਾ ਠੇਕਾ ਸੀ, ਮੈਨੂੰ ਪੈਸੇ ਦੇ ਕੇ ਮੇਰੇ ਤੋਂ ਠੇਕਾ ਬੰਦ ਕਰਵਾ ਦਿੱਤਾ ਗਿਆ ਸੀਗਾ। ਕੋਈ 3 ਕਰੋੜ ਰੁਪਏ ਦਾ ਉਹਨਾਂ ਨੇ ਦੱਸਣਾ ਕਿ ਕੰਮ ਹੋਇਆ ਹੋਇਆ ਵਾ। ਤੇ ਕਹਿੰਦਾ ਮੇਰੀ ਹੁਣ ਸਿਰਫ, ਪੰਕਜ ਜੀ ਦਾ ਕਹਿਣਾ ਕਿ ਸਿਰਫ ਇੱਥੇ ਬਾਬਾ ਜਿਹੜੇ ਚੌਕੀਦਾਰ ਇੱਥੇ ਬੈਠੇ ਆ, ਕਹਿੰਦੇ ਮੈਂ ਸਿਰਫ ਚੌਕੀਦਾਰੀ ਕਰਵਾ ਰਿਹਾ ਵਾਂ, ਮੇਰਾ ਹੁਣ ਹੋਰ ਇੱਥੇ ਕੋਈ ਇਹ ਨਹੀਂ, ਬਾਕੀ ਡਿਪਾਰਟਮੈਂਟ ਨੇ ਦੇਖਣਾ। ਇਹਦੇ ਤੇ ਲਗਭਗ 10 ਕਰੋੜ ਰੁਪਏ ਦਾ ਖਰਚਾ ਆਣਾ ਸੀਗਾ।
3 ਕਰੋੜ ਲਾਤਾ।
ਬਿਲਕੁਲ। ਔਰ 2016 ਦੇ ਵਿੱਚ ਉਹਨਾਂ ਦਾ ਕਹਿਣਾ ਵਾ ਪੰਕਜ ਜੀ ਦਾ ਕਿ ਇਹ ਜਗ੍ਹਾ 7 ਕਰੋੜ ਰੁਪਏ ਦੇ ਕਰੀਬ ਇਹ ਜਗ੍ਹਾ ਸਾਰੀ ਗਲਾਡਾ ਕੋਲੋਂ ਲਿੱਤੀ ਗਈ ਸੀ। ਆ 7 ਕਰੋੜ ਦੀ ਬਜਾਏ ਮੇਰੇ ਖਿਆਲ ਨਾਲ ਕਈ ਕਰੋੜਾਂ ਦੀ ਜਗ੍ਹਾ ਹੋਏਗੀ। ਔਰ ਜੇ ਇਹ ਜਗ੍ਹਾ ਦੇ ਉੱਤੇ ਹੋਸਟਲ, ਇਹ ਕਾਲਜ ਇਹ ਬਣ ਜਾਂਦਾ ਵਾ ਤਾਂ ਕਈ ਨੌਜਵਾਨਾਂ ਨੂੰ, ਕਈ ਨੌਜਵਾਨਾਂ ਨੂੰ ਪ੍ਰਸ਼ਿਕਸ਼ਨ ਮਿਲੇਗਾ, ਉਹ ਆਤਮ ਨਿਰਭਰ ਹੋਣਗੇ। ਔਰ ਸਭ ਤੋਂ ਵੱਡੀ ਗੱਲ ਮੈਂ ਫੇਰ ਬਾਰ-ਬਾਰ ਕਹਾਂਗਾ ਕਿ ਪੰਜਾਬ ਉੱਤੇ ਜੇ ਨਸ਼ੇ ਦਾ ਟੈਗ ਜਿਹੜਾ ਲੱਗਿਆ ਹੋਇਆ ਵਾ, ਜੇ ਉਹ ਕਲੰਕ ਮਿਟਾਉਣਾ ਵਾ, ਤਾਂ ਮੈਂ ਫੇਰ ਬੇਨਤੀ ਕਰਾਂਗਾ ਆਪਣੀ ਸਰਕਾਰਾਂ ਨੂੰ, ਫੇਰ ਬੇਨਤੀ ਕਰਾਂਗਾ ਆਪਣੇ ਸਿਸਟਮ ਨੂੰ, ਫੇਰ ਬੇਨਤੀ ਕਰਾਂਗਾ ਜਿਹੜਾ ਅਣਗਹਿਲੀ ਕਰ ਚੁੱਕੇ ਉਹ ਅਫਸਰ ਹੈਗੇ ਆ, ਕਿਉਂਕਿ ਜੇ ਅਫਸਰਾਂ ਨੇ 2016 ਦੇ ਵਿੱਚ ਹੀ ਸਹੀ ਤਰ੍ਹਾਂ ਪੈਰਵੀ ਕੀਤੀ ਹੁੰਦੀ ਨਾ, ਤਾਂ ਇਹ ਬਿਲਡਿੰਗ, ਇਹ ਕਾਲਜ, ਇਹ ਸਕਿੱਲ ਸੈਂਟਰ, ਇਹ ਆਤਮ ਨਿਰਭਰ ਯੁਵਾਵਾਂ ਨੂੰ ਬਣਾਉਣ ਵਾਲਾ ਅੱਜ ਬਣ ਕੇ ਤਿਆਰ ਹੋਇਆ ਹੁੰਦਾ।
ਚਲੋ ਆਓ, ਆਓ ਚੱਲੀਏ, ਲਿਫਟ ਤੇ ਚੱਲੀਏ ਥੱਲੇ ਆਪਾਂ। ਪਤਾ ਕੀ ਆ, ਲਿਫਟ ਤੇ ਚੱਲਦੇ ਆ ਥੱਲੇ ਪੌੜੀਆਂ, ਨਹੀਂ ਨਹੀਂ, ਪੌੜੀਆਂ ਤੋਂ ਲੱਤਾਂ ਥੱਕ ਜਾਂਦੀਆਂ ਭਾਈ ਜੀ, ਲਿਫਟ ਤੋਂ ਚੱਲਦੇ ਆ ਆਪਾਂ।
ਵਿਸ਼ਾਲ ਜੀ, ਲਿਫਟ ਲਿਫਟ ਵਿਸ਼ਾਲ ਜੀ, ਇੱਥੇ ਲਿਫਟ ਵੀ ਲੱਗਣੀ ਸੀ, ਇੱਥੇ ਲਿਫਟ ਵੀ ਲੱਗਣੀ ਸੀ।
ਉਹ ਇਹ ਲਿਫਟ ਨਹੀਂ ਹੈਗੀ?
ਨਹੀਂ, ਇੱਥੇ ਲਿਫਟ ਵੀ, ਇੱਥੇ ਲਿਫਟ ਦੀ ਪ੍ਰੋਵੀਜ਼ਨ ਵੀ ਦਿੱਤੀ ਗਈ ਸੀ, ਇੱਥੇ ਲਿਫਟ ਵੀ ਲੱਗਣੀ ਸੀ।
ਅਸੀਂ ਬੈਠਣ ਲੱਗੇ ਸੀਗੇ।
ਉਹ ਸਾਹਮਣੇ ਇਸੇ ਕਾਲਜ ਤੇ ਜਾਂ ਛਾਤਰਾਵਾਸ ਦਾ ਆ ਹੋਸਟਲ ਦਾ ਰਸਤਾ ਬਣਿਆ ਹੋਇਆ ਸੀਗਾ, ਇੱਧਰਲੀ ਸਾਈਡ ਤੇ ਹੋਸਟਲ ਜਾਣਾ ਸੀਗਾ।
ਹੂੰ ਹੂੰ
ਆ ਸਾਰਾ ਅੱਗੇ ਹੋਸਟਲ, ਇੱਥੇ 150 ਦੇ ਕਰੀਬ ਨੌਜਵਾਨਾਂ ਦਾ ਹੋਸਟਲ ਬਣਨਾ ਸੀਗਾ ਤੇ ਇੱਥੇ 200 ਦੇ ਕਰੀਬ ਰਹਿਣ ਬਸੇਰਾ ਵੀ ਬਣਨਾ ਸੀਗਾ।
ਹੂੰ
ਤੁਸੀਂ ਹਾਲਾਤ ਦੇਖੋ ਇਸ ਜਗ੍ਹਾ ਦੇ ਉੱਤੇ।
ਹੂੰ
ਸੋ ਇਹ ਚੀਜ਼ਾਂ ਇਹ ਆਪਣੇ ਆਪ ਦੇ ਵਿੱਚ ਦਰਸਾਉਂਦੀਆਂ ਪਈਆਂ ਵਾ।
ਬੜਾ ਖੂਬਸੂਰਤ ਕੁਮਾਰ ਜੀ।
ਕਦੋਂ ਤੱਕ, ਕਦੋਂ ਤੱਕ? ਪਹਿਲਾਂ ਰਾਣੀ ਝਾਂਸੀ ਕੰਪਲੈਕਸ, ਫਿਰ ਸਿਟੀ ਸੈਂਟਰ, ਫਿਰ ਇੰਡੋਰ ਸਟੇਡੀਅਮ, ਉਹ ਵੀ ਅਧੂਰੇ, ਕੋਈ ਪੂਰਾ ਪ੍ਰੋਜੈਕਟ ਨਹੀਂ। ਲੇਕਿਨ ਘੱਟੋ ਘੱਟ ਇਹ ਪ੍ਰੋਜੈਕਟ ਨੌਜਵਾਨਾਂ ਦੀ ਝੋਲੀ 'ਚ ਪਾ ਦੇਣ। ਇਹ ਪ੍ਰੋਜੈਕਟ ਬਹੁਤ ਜ਼ਰੂਰੀ ਹੈ ਪੰਜਾਬ ਦੀ ਆਤਮ ਨਿਰਭਰਤਾ, ਯੂਥ ਦੀ ਆਤਮ ਨਿਰਭਰਤਾ ਵਾਸਤੇ। ਪੰਜਾਬ ਦੇ ਯੂਥ ਨੂੰ ਇਹ ਚੀਜ਼ਾਂ ਚਾਹੀਦੀਆਂ ਵਾ। ਵਿਸ਼ਾਲ ਜੀ, ਜੇ ਇਹ ਚੀਜ਼ਾਂ ਵੀ ਨਹੀਂ ਨਾ ਅਸੀਂ ਕਰ ਸਕੇ ਤਾਂ ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਮੈਂ ਲੋਕਾਂ ਨੂੰ ਕਹਾਂਗਾ, ਮੈਂ ਬਾਰ-ਬਾਰ ਕਹਾਂਗਾ ਕਿ ਆਪਣੇ ਘਰ ਆਉਣ ਵਾਲੇ ਹਰ ਇੱਕ ਆਦਮੀ ਨੂੰ ਕਹੀਓ ਕਿ ਭਾਈ ਸਾਡੇ ਨੌਜਵਾਨਾਂ ਲਈ ਕੀ ਕੀਤਾ, ਕੀ ਕਰੇਗਾ। ਲੁਧਿਆਣੇ ਸ਼ਹਿਰ ਦੇ ਵਿੱਚ ਜਿਵੇਂ ਸਕਿੱਲ ਸੈਂਟਰ ਇਹ ਅਧੂਰਾ ਪਿਆ ਵਾ, ਸਾਨੂੰ ਅਧੂਰਾ ਨਹੀਂ, ਪਹਿਲਾਂ ਤਾਂ ਇਹ ਲੁਧਿਆਣੇ ਵਾਲਾ ਪੂਰਾ ਹੋਵੇ, ਉਸ ਤਰੀਕੇ ਨਾਲ ਨਾਲ ਬਾਕੀ ਸ਼ਹਿਰਾਂ 'ਚ ਇਹੋ ਜਿਹੇ ਸਕਿੱਲ ਸੈਂਟਰ ਨੌਜਵਾਨਾਂ ਲਈ ਬਣਨ ਤਾਂ ਕਿ ਨੌਜਵਾਨ ਨਸ਼ੇ ਨੂੰ ਚੁਣਨ ਦੀ ਬਜਾਏ ਕੋਈ ਪਲੰਬਿੰਗ ਦੇ ਕੋਰਸ ਨੂੰ ਚੁਣੇ, ਕੋਈ ਸੈਂਟਰੀ ਦੇ ਕੋਰਸ ਨੂੰ ਚੁਣੇ, ਕੋਈ ਇਲੈਕਟ੍ਰੀਸ਼ੀਅਨ ਦੇ ਕੋਰਸ ਨੂੰ ਚੁਣੇ, ਉਹ ਆਤਮ ਨਿਰਭਰ ਹੋਵੇ। ਜਿਹੜਾ ਗਰੀਬ ਦਾ ਬੱਚਾ ਹੈਗਾ ਵਾ, ਜਿਹਦੇ ਕੋਲ ਛੱਤ ਸਿਰ ਤੇ ਰਹਿਣ ਨੂੰ ਨਹੀਂ ਹੈਗੀ, ਜਿਹੜਾ ਝੁੱਗੀਆਂ 'ਚ ਰਹਿੰਦਾ ਪਿਆ, ਜਿਹੜਾ ਟ੍ਰੈਫਿਕ ਸਿਗਨਲਾਂ ਤੇ ਭੀਖ ਮੰਗਦਾ ਪਿਆ ਵਾ, ਉਹ ਵਿਜ਼ਨ ਰੱਖੇ, ਉਹ ਕਵੇ ਕਿ ਹਾਂ, ਮੈਂ ਵੀ ਇਸ ਦੇਸ਼ ਦੁਨੀਆ 'ਚ ਅਗਰ ਆਇਆ ਵਾਂ ਤਾਂ ਕੁਝ ਕਰਨ ਲਈ ਆਇਆ ਵਾਂ, ਮੈਨੂੰ ਵੀ ਕੁਝ ਆਂਦਾ ਵਾ, ਮੈਨੂੰ ਵੀ ਕੁਝ ਨੌਲੇਜ ਹੈ। ਇਹ ਨਹੀਂ ਕਿ ਮੈਂ ਨਸ਼ਾ ਲੈ ਕੇ ਕਿਤੇ ਸੜਕ ਤੇ ਡਿੱਗਿਆ ਪਿਆ ਹੋਵਾਂ। ਮੈਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂ, ਮੈਂ ਆਪਣੇ ਸ਼ਹਿਰ ਲੁਧਿਆਣੇ ਦਾ ਨਾਮ ਰੋਸ਼ਨ ਕਰਾਂ। ਤੇ ਜੇ ਸਾਡੀਆਂ ਸਰਕਾਰਾਂ, ਸਾਡੇ ਲੀਡਰ ਇਹ ਚਾਹੁੰਦੇ ਹੈ ਤਾਂ ਜਲਦ ਤੋਂ ਜਲਦ ਮੈਂ ਇਹ ਕਹੂੰਗਾ ਕਿ ਸਿਰਫ ਇਹ ਗੱਲਾਂ ਨਾ ਰਹਿ ਜਾਣ, ਸਿਰਫ ਸਟੰਟ ਨਾ ਰਹਿ ਜਾਵੇ। ਇਲੈਕਸ਼ਨ ਦੇ ਕੋਲ ਆ ਕੇ ਮੈਂ ਇਹ ਕਹਿਣਾ ਕਿ ਇਹ ਕੰਪਲੀਟ ਹੋਵੇ, ਇਹ ਬਣ ਕੇ ਤਿਆਰ ਹੋਵੇ, ਕਿਉਂਕਿ ਇਹ ਪੰਜਾਬ ਦੀ ਜ਼ਰੂਰਤ ਹੈ, ਪੰਜਾਬ ਦੇ ਨੌਜਵਾਨਾਂ ਦੀ ਜ਼ਰੂਰਤ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਨੌਜਵਾਨ ਵਿਦੇਸ਼ਾਂ 'ਚ ਨਾ ਭੱਜੇ, ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਨੌਜਵਾਨ ਨਸ਼ੇ ਵੱਲ ਨਾ ਜਾਵੇ, ਤਾਂ ਇਹ BR Ambedkar ਕੌਸ਼ਲ ਭਵਨ ਜਿਹੜਾ ਪੱਖੋਵਾਲ ਰੋਡ ਤੇ 200 ਫੁੱਟੀ ਰੋਡ ਦੇ ਉੱਤੇ ਅਧੂਰਾ ਪਿਆ ਹੋਇਆ, 3 ਕਰੋੜ ਰੁਪਇਆ ਇਹਦੀ ਬਿਲਡਿੰਗ ਉੱਤੇ ਲਾ ਕੇ ਇਹਨੂੰ ਖੰਡਰ ਬਣਾਤਾ ਗਿਆ, ਇਹਨੂੰ ਮੰਦਰ ਬਣਾਤਾ ਜਾਵੇ, ਇਹਨੂੰ ਕਾਲਜ ਦਾ ਰੂਪ ਦਿੱਤਾ ਜਾਵੇ, ਇੱਥੇ ਚਹਿਲ ਪਹਿਲ ਹੋ, ਇੱਥੇ ਵਿਦਿਆਰਥੀ ਆਪਣਾ ਕਰੀਅਰ, ਆਪਣੀ ਜ਼ਿੰਦਗੀ ਬਣਾਉਂਦੇ ਹੋਣ ਤੇ ਆਤਮ ਨਿਰਭਰ ਹੋਣ।
ਇਹ ਤੁਹਾਨੂੰ ਦਿਖਾ ਦਈਏ, ਇਹ ਲੇਬਰ ਡਿਪਾਰਟਮੈਂਟ ਦੇ ਬੰਦੇ ਨੇ, ਅਫਸਰ ਨੇ, ਅਫਸਰਾਂ ਦਾ ਸਰਕਾਰੀ ਕੁਰਸੀ ਹੈ, ਸਰਕਾਰੀ ਬਾਬੂ ਹੈ ਭਈਆ, ਧਿਆਨ ਸੇ।
ਕਮਾਲ ਦੀ ਗੱਲ ਹੈ, ਲੁਧਿਆਣੇ ਸ਼ਹਿਰ ਦੇ ਲੇਬਰ ਆਫੀਸਰ, ਇਹ ਫੋਨ ਅਸੀਂ ਮਿਲਾ ਰਹੇ ਸੀ ਸਰਬਜੋਤ ਸਿੰਘ ਸਿੱਧੂ ਸਾਹਿਬ ਨੂੰ। ਬਾਕੀ ਜਿਹੜੇ ਇਹਨਾਂ ਦੇ ਸੈਕਟਰੀ ਸਾਹਿਬ ਹੈਗੇ ਆ ਕੰਗ ਸਾਹਿਬ ਚੰਡੀਗੜ੍ਹ ਤੋਂ, ਉਹ ਤਾਂ ਮਾਸ਼ਾਅੱਲਾ ਪਤਾ ਜਦ ਇਹੀ ਨਹੀਂ ਚੱਕਦੇ ਪਏ, ਉਹਨਾਂ ਨੂੰ ਮੈਂ ਕਈ ਵਾਰੀ ਮਿਲਾ ਕੇ ਦੇਖ ਚੁੱਕਿਆ, ਚੱਕਿਆ ਨਹੀਂ ਉਹਨਾਂ ਨੇ ਵੀ।
ਨਹੀਂ ਨਹੀਂ ਕੁਮਾਰ ਜੀ, ਤੁਹਾਡੀ ਗਲਤੀ ਨਹੀਂ ਇਹਦੇ ਅੰਦਰ, ਇਹ ਰੁਤਬਾ ਹੁੰਦਾ ਸਰਕਾਰੀ ਕੁਰਸੀ ਦਾ।
ਤਾਂ ਹੀ ਤਾਂ ਮੈਂ ਕਹਿੰਦਾ ਕਿ ਤਾਂ ਹੀ ਤਾਂ ਮੈਂ ਕਹਿੰਦਾ ਕਿ ਉਮੀਦ ਘੱਟ ਹੈ, ਉਮੀਦ ਘੱਟ ਹੈ ਕਿ ਇਹ ਸਿਰਫ ਬਿਆਨ ਤਾਂ ਨਹੀਂ ਹੈ, ਗੱਲਾਂ ਤਾਂ ਨਹੀਂ ਹੈ, ਜਿਨ੍ਹਾਂ ਨੇ ਕੰਮ ਕਰਨ ਵਾਲਾ ਹੋਣ ਤਾਂ ਫੋਨ ਨਾ ਚੱਕਣ।
ਦੁਬਾਰਾ ਮਿਲਾਓ, ਇੰਨੇ ਬਿਜ਼ੀ। ਇਹ ਗੱਲਾਂ ਹੀ ਹੈ, ਇਹ ਗੱਲਾਂ ਹੀ ਹੈ, ਇਹਨਾਂ ਨੇ ਗਰੀਬਾਂ ਨੇ ਸੋਚਣਾ ਕਿੱਥੋਂ ਹੈ। ਖੁਦਾ ਦਾ ਵਾਸਤਾ।
ਲੇਬਰ ਆਫੀਸਰ ਸਰਬਜੋਤ ਸਿੰਘ ਸਿੱਧੂ ਸਾਹਿਬ ਬੋਲ ਰਹੇ ਹੋ?
सर, आप कौन बोल रहे हैं?
ਸਿੱਧੂ ਸਾਹਿਬ, ਮੈਂ ਕੁਮਾਰ ਗੌਰਵ ਸੱਚਾ ਯਾਦਵ, RTI social activist, Ludhiana ਸ਼ਹਿਰ ਤੋਂ ਬੋਲ ਰਿਹਾ ਜੀ।
बोलिए सर।
ਸਿੱਧੂ ਸਾਹਿਬ, ਇੱਕ Punjab Building and Construction Workers Welfare Board ਵੱਲੋਂ ਇੱਕ ਆਰਟੀਕਲ ਬੀਤੇ ਦਿਨੋਂ ਵੀ ਲੱਗਿਆ ਸੀ ਅਖਬਾਰ ਦੇ ਵਿੱਚ ਤੇ ਹੁਣ ਫੇਰ ਲੱਗਿਆ ਹੋਇਆ ਕਿ ਇੱਕ BR Ambedkar skill ਕੌਸ਼ਲ ਭਵਨ ਜਿਹੜਾ ਹੈਗਾ ਵਾ, ਕੌਸ਼ਲ ਵਿਕਾਸ ਕੇਂਦਰ ਜਿਹੜਾ ਹੈਗਾ ਪੱਖੋਵਾਲ ਰੋਡ 200 ਫੁੱਟੀ ਰੋਡ ਦੇ ਉੱਤੇ, ਜਿਹੜਾ 2016 ਤੋਂ ਅਧੂਰਾ ਪਿਆ ਵਾ, ਲੋਕ ਸਭਾ ਇਲੈਕਸ਼ਨਾਂ ਤੋਂ ਬਾਅਦ ਉਹਨੂੰ ਬਣਾਇਆ ਜਾਏਗਾ।
ਹਾਂਜੀ।
ਕੀ ਉਹਦਾ ਕੰਮ ਸ਼ੁਰੂ ਹੋ ਜਾਏਗਾ ਜੀ? ਉਮੀਦ ਕੀਤੀ ਜਾ ਸਕਦੀ ਹੈ
ਸਰ, ਇਹ ਜਿਹੜੇ ਵੀ ਪੱਤਰਕਾਰ ਨੇ ਨਿਊਜ਼ ਲਾਈ ਹੈਗੀ ਹੈ, ਉਹਨਾਂ ਨੇ ਜਿਹੜੇ ਡਿਪਟੀ ਸੈਕਟਰੀ ਬੋਰਡ ਦੇ ਹੈਗੇ ਨੇ, ਉਹਨਾਂ ਨੇ ਹੀ ਮਤਲਬ ਕਿ ਵੀ ਇਹ ਸਟੇਟਮੈਂਟ ਦਿੱਤੀ ਹੈਗੀ ਹੈ।
ਜੀ? ਸਰ, ਡਿਪਟੀ ਸੈਕਟਰੀ ਬੋਰਡ ਜਿਹੜਾ ਸਟੇਟਮੈਂਟ ਦਿੱਤੀ ਹੈ ਚੰਡੀਗੜ੍ਹ ਤੋਂ ਜਸ਼ਨ ਜੀ, ਜਸ਼ਨ ਕੰਗ ਜੀ, ਜਸ਼ਨ ਕੰਗ ਜੀ ਉਹਨਾਂ ਨੇ ਦਿੱਤੀ ਹੈ, ਲੇਕਿਨ ਲੁਧਿਆਣਾ ਸ਼ਹਿਰ ਦੇ ਵਿੱਚ ਤੁਸੀਂ ਮੇਨ ਆਫੀਸਰ ਹੋ ਔਰ ਇਸੇ ਡਿਪਾਰਟਮੈਂਟ ਦੇ ਹੋ।
ਸ਼੍ਰੀ ਜਸ਼ਨਦੀਪ ਕੰਗ ਨੇ ਨਾ।
ਮੈਂ ਇਸੇ ਲਈ ਤੁਹਾਨੂੰ ਅੱਜ ਫੋਨ ਲਗਾਇਆ ਹੋਇਆ ਕਿ ਇਹ ਬਿਲਡਿੰਗ ਜਿਹੜੀ ਹੈਗੀ ਹੈ ਲੋਕ ਸਭਾ ਇਲੈਕਸ਼ਨਾਂ ਤੋਂ ਬਾਅਦ।
ਮੈਂ ਤਾਂ ਹੀ ਕਹਿ ਰਿਹਾ ਨਾ, ਮੇਰੀ ਗੱਲ ਤਾਂ ਸੁਣੋ ਨਾ, ਗੱਲ ਤਾਂ ਸੁਣ ਲਓ
ਸੁਣੋ, ਇੱਕ ਗੱਲ ਸੁਣ ਲਓ।
ਹੁਕਮ
ਸਰ।
The board is the competent authority to spend the money. ਠੀਕ ਹੈ ਨਾ? We are government employees. Board is an independent board. The money, the board chairman is ਮਤਲਬ ਕਿ ਵੀ governed by members and the chairman. ਠੀਕ ਹੈ ਨਾ? ਉਹਦੇ ਚ ਮਤਲਬ ਕਿ ਵੀ ਬੋਰਡ ਨੇ ਕੋਈ ਫੈਸਲਾ, ਜਿਵੇਂ ਵੀ ਨਿਊਜ਼ ਆਈਟਮ ਚ ਲੱਗਿਆ ਹੈ ਕਿ ਵੀ ਅਸੀਂ ਮਤਾ ਪਾਸ ਕਰਾ ਲਿਆ ਹੈਗਾ ਇਨ ਦੀ ਬੋਰਡ ਰੈਜ਼ੋਲੂਸ਼ਨ, ਜਿਵੇਂ ਮੰਡੀ ਬੋਰਡ ਹੈ, ਠੀਕ ਹੈ ਕਿ ਨਹੀਂ?
ਜੀ।
ਜਿਵੇਂ ਬੋਰਡ ਕੋਈ ਵੇਅਰ ਹਾਊਸਿੰਗ ਕਾਰਪੋਰੇਸ਼ਨ ਹੈ।
ਜੀ।
So they are all independent boards. They are not, ਮਤਲਬ ਕਿ ਵੀ ਮੇਰੀ ਗੱਲ ਤਾਂ ਸੁਣ ਲਓ।
ਜੀ, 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 ਜੀ।
So if they have given a statement that the work on this will start, I am sure they will start.
ਜੀ। Definitely, ਮੈਨੂੰ ਇਹ ਸੀ ਤੁਹਾਨੂੰ ਵੀ ਨੌਲੇਜ ਹੋਏਗੀ।
ਹੁਣ ਤੁਸੀਂ ਮੇਰੇ ਤੋਂ ਕੀ ਸਟੇਟਮੈਂਟ ਚਾਹੁੰਦੇ ਹੋ?
ਮੈਂ ਸਿਰਫ ਇਹੀ ਸਟੇਟਮੈਂਟ ਚਾਹਨਾ ਕਿ ਸਰ, ਇਹ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਨੌਜਵਾਨਾਂ ਵਾਸਤੇ ਇਹ ਪ੍ਰੋਜੈਕਟ ਗਰੀਬ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ, ਬਹੁਤ ਅਹਿਮ ਹੈ। ਸੋਚ ਕੇ ਦੇਖੋ ਸਰ, 1600 ਬੱਚੇ ਜਿਹੜੇ ਗਰੀਬ ਹੈ, ਜਿਨ੍ਹਾਂ ਕੋਲ ਘਰ ਨਹੀਂ ਹੈ, ਜੇ ਕੱਲ ਨੂੰ ਕੋਈ ਸੈਂਟਰੀ ਵਾਲਾ ਬਣ ਜਾਏਗਾ, ਕੋਈ ਪਲੰਬਰ ਬਣ ਜਾਏਗਾ, ਕੋਈ ਇਲੈਕਟ੍ਰੀਸ਼ੀਅਨ ਬਣ ਜਾਏਗਾ ਸਰ, ਉਹ ਸਨੈਚਿੰਗ ਨਹੀਂ ਕਰੇਗਾ ਸਰ, ਉਹ ਨਸ਼ੇ ਵੱਲ ਨਹੀਂ ਜਾਏਗਾ ਸਰ। ਸਰ, ਜਿਨ੍ਹਾਂ ਕੋਲ ਪੈਸਾ ਹੈ ਉਹ ਤਾਂ ਯੁਵਾ ਵਿਦੇਸ਼ਾਂ ਚਲ ਜਾਣਗੇ, ਉਹ ਤਾਂ ਕਰੋੜਾਂ ਰੁਪਏ ਦੀ ਮੈਡੀਕਲ ਦੀ ਸੀਟ ਵੀ ਲੈ ਲੈਣਗੇ, ਉਹ ਤਾਂ ਇੰਜੀਨੀਅਰਿੰਗ ਕਾਲਜਾਂ 'ਚ ਮਹਿੰਗੇ ਐਡਮਿਸ਼ਨ, ਗਰੀਬਾਂ ਵਾਸਤੇ ਇਹ ਵਰਦਾਨ ਬਣ ਜਾਏਗਾ।
We are going ahead with this. Earlier there was a Supreme Court ban on not using the money. ਠੀਕ ਹੈ ਕਿ ਨਹੀਂ?
ਜੀ।
ਇਹ ਜਿਹੜਾ ਪੈਸਾ ਸਾਡੇ ਕੋਲੇ ਆਉਂਦਾ ਹੈਗਾ, ਇਹ ਪੈਸਾ ਮਤਲਬ ਕਿ ਵੀ ਕੋਈ ਵੀ ਸੈਸ ਜਿਹੜਾ ਜਮ੍ਹਾਂ ਹੁੰਦਾ, ਕੋਈ ਬਿਲਡਿੰਗ ਬਣਦੀ ਹੈ, ਉਦੋਂ ਇਕੱਠਾ ਹੁੰਦਾ ਹੈ, ਠੀਕ ਹੈ ਨਾ? ਉਹ ਤੋਂ ਬਾਅਦ ਕੱਲਾ ਇਹ ਮਤਲਬ ਕਿ ਵੀ ਕੀ ਹੈ ਕਿ ਵੀ ਅਸੀਂ ਸਕੀਮਾਂ ਹੋਰ ਦਿੰਨੇ ਆ, 10-15 ਸਕੀਮਾਂ ਹੈਗੀਆਂ ਨੇ। ਜੇ ਕਿਸੇ ਵਰਕਰ ਦੀ ਡੈਥ ਹੋ ਜਾਂਦੀ ਹੈ, ਜੇ ਕਿਸੇ ਦੀ ਬੱਚੀ ਦੀ ਸ਼ਾਦੀ ਹੈਗੀ ਹੈ, ਜੇ ਕਿਸੇ ਦਾ ਬੱਚੇ
ਸਰ, ਮੈਂ ਉਹ ਤਾਂ ਸੈਪਰੇਟ ਗੱਲ ਹੈ।
ਕੁਮਾਰ ਜੀ, ਟੂ ਦਾ
ਮੇਰੀ ਗੱਲ ਤਾਂ ਸੁਣੋ।
ਸਰ, ਇਸ ਟਾਈਮ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ 3 ਕਰੋੜ ਰੁਪਏ ਇਸ ਬਿਲਡਿੰਗ ਤੇ ਲਗਾਤਾ ਗਿਆ 2016 ਦੇ ਵਿੱਚ, ਤੇ 3 ਕਰੋੜ ਰੁਪਏ ਲਗਾਤਾ। ਜੇ ਇਹਨੂੰ ਕੰਪਲੀਟ ਹੀ ਨਹੀਂ ਆਪਾਂ ਕਰਨਾ ਸੀਗਾ ਸਰ, ਜੇ ਕੋਈ ਵਿੱਚੋਂ ਦੀ ਪ੍ਰੋਜੈਕਟ ਰੋਕਣਾ ਸੀਗਾ, ਤਾਂ ਇਹ ਆਵਾਜ਼ ਉੱਪਰ ਤੱਕ ਜਾਵੇ ਕਿ ਇਹ ਪੈਸਾ ਮਿੱਟੀ ਕਿਉਂ ਕੀਤਾ ਗਿਆ, ਇਹ ਖਰਾਬ ਕਿਉਂ ਕੀਤਾ ਗਿਆ। ਆ ਸੋਚ ਕੇ ਦੇਖੋ, 8 ਸਾਲਾਂ ਦੇ ਵਿੱਚ 1600 ਦੇ ਹਿਸਾਬ ਦੇ ਨਾਲ ਜੇ ਅੱਜ ਲੱਖਾਂ ਬੱਚੇ ਅੱਜ ਕੋਈ ਪਲੰਬਰ, ਕੋਈ ਇੰਜੀਨੀਅਰ ਬਣ ਜਾਂਦਾ।
I can't comment ਕਿ ਵੀ ਕਿਉਂ, ਮੈਂ ਤੁਹਾਨੂੰ ਗੱਲ ਤਾਂ ਸੁਣ ਲਓ ਸਰ। ਉਦੋਂ ਸੁਪਰੀਮ ਕੋਰਟ ਨੇ ਇੱਕ ਸਟੇ ਲਾਤੀ ਸੀਗੀ ਕਿ ਤੁਸੀਂ ਇਹ ਪੈਸਾ ਕੋਈ ਕੰਸਟਰਕਸ਼ਨ ਜਿਹੜਾ ਕੋਈ ਹੈਗਾ ਇਹਦੇ ਤੇ ਨਹੀਂ ਯੂਜ਼ ਕਰ ਸਕਦੇ।
ਅੱਛਾ ਜੀ। ਬਿਲਕੁਲ ਠੀਕ ਹੈ।
ਇਹ ਪੂਰੇ ਇੰਡੀਆ 'ਚ ਸਕੀਮ ਹੈ ਕੋਈ, ਇਹ ਇਕੱਲੇ ਪੰਜਾਬ ਦੀ ਨਹੀਂ ਹੈਗੀ।
ਸਰ, ਫਿਰ ਲਾਣਾ ਹੀ ਨਹੀਂ ਸੀਗਾ ਪੈਸਾ, 3 ਕਰੋੜ ਰੁਪਏ ਵੀ ਇਹ ਖਰਾਬ ਹੀ ਨਹੀਂ ਹੋਣਾ ਸੀਗਾ।
ਹਾਂਜੀ?
ਮੈਂ ਕਿਹਾ ਫਿਰ ਲਗਾਣਾ ਹੀ ਨਹੀਂ ਸੀ ਸਰ, 3 ਕਰੋੜ ਰੁਪਏ ਵੀ ਮਿੱਟੀ ਨਾ ਹੁੰਦਾ, ਖਰਾਬ ਨਾ ਹੁੰਦਾ।
ਮੈਂ ਨਹੀਂ ਨਾ ਕਹਿ ਸਕਦਾ, ਮੈਂ ਤਾਂ ਮਤਲਬ ਕਿ ਵੀ this decision was taken by the government at that point of time, है ना?
लेकिन सर, ये प्रोजेक्ट कंप्लीट नहीं होगा, मतलब आपके कहने के बिहाफ से?
नहीं, हमने तो स्टेटमेंट दे दिया कि प्रोजेक्ट कंप्लीट होगा। हम तो कह रहे हैं कि भी जब ये स्टार्ट हुआ था, उस टाइम कुछ कारणों के कारण सुप्रीम कोर्ट के गाइडलाइन आए थे कि भी आप ये पैसा नहीं यूज कर सकते।
ਸਰ, ਹੁਣ ਗਾਈਡਲਾਈਨਸ ਆ ਗਈ ਹੋਈ ਹੈ ਕਿ ਯੂਜ਼ ਕਰ ਸਕਦੇ ਹੋ।
अब वो धीरे धीरे उसको क्लैरिफाई कर दिया गया है, सुप्रीम कोर्ट ने भी कर दिया है, सेंट्रल गवर्नमेंट ने भी कर दिया है। इसीलिए जशनदीप जी ने, डिप्टी सेक्रेटरी ने एक स्टेटमेंट दी है, हमने बोर्ड में पास करा लिया है कि अब इसको on a priority basis we'll be completing it.
ਬਹੁਤ ਬਹੁਤ ਧੰਨਵਾਦ।
ਬਿਲਕੁਲ, ਇਹ ਸਾਡੇ ਨਾਲ ਕੀ ਨਾਮ ਸੀ ਇਹਨਾਂ ਦਾ?
ਸਰਬਜੋਤ ਸਿੰਘ ਸਿੱਧੂ।
ਸਰਬਜੋਤ ਸਿੰਘ ਸਿੱਧੂ ਸੀਗੇ ਲੇਬਰ ਅਫਸਰ, ਜਿਨ੍ਹਾਂ ਨੇ ਕਿਹਾ ਕਿ ਇਸ ਦੇ ਵਿੱਚ ਬਿਆਨ ਆ ਗਿਆ ਤੇ ਇਹਦੀ ਕੰਡੀਸ਼ਨ ਸੀਗੀ ਕਿ ਇਹਨੂੰ ਸੁਪਰੀਮ ਕੋਰਟ ਵੱਲੋਂ ਰੋਕਿਆ ਗਿਆ ਸੀਗਾ ਕਿ ਇਹਦੇ ਤੇ ਪੈਸਾ ਜਿਹੜਾ ਨਹੀਂ ਲਗਾਉਣਾ, ਲੇਕਿਨ ਹੁਣ ਉਸ ਰੋਕ ਨੂੰ ਹਟਾ ਦਿੱਤਾ ਗਿਆ ਤੇ ਜਲਦੀ ਜਿਹੜਾ ਇਹ ਇੰਸਟੀਚਿਊਟ ਬਣ ਕੇ ਤਿਆਰ ਹੋ ਸਕਦਾ, ਲੇਕਿਨ ਖਾਬਾਂ ਦੇ ਵਿੱਚ।
ਕਿਤੇ ਸਿਟੀ ਸੈਂਟਰ, ਰਾਣੀ ਝਾਂਸੀ ਰੋਡ ਜਾਂ ਫਿਰ ਸਟੇਡੀਅਮ ਦੀ ਤਰ੍ਹਾਂ ਇਹ ਵੀ ਚੌਥਾ, ਮੈਂ ਇਹ ਕਹੂੰਗਾ, ਖੰਡਰ ਨਾ ਬਣ ਜਾਵੇ। ਮੈਂ ਫੇਰ ਇਹੀ ਕਹਾਂਗਾ ਕਿ ਇਹ ਪ੍ਰੋਜੈਕਟ ਬਣੇ, ਇਹ ਕੰਗ ਸਾਹਿਬ ਦੇ, ਲੇਬਰ ਆਫੀਸਰ ਦੇ, ਹਰ ਇੱਕ ਦੇ ਅਲਫਾਜ਼ ਪੂਰੇ ਹੋਣ ਔਰ ਮੇਰੇ ਲੁਧਿਆਣਾ ਸ਼ਹਿਰ ਦੇ ਹਰ ਸਾਲ 1600 ਨੌਜਵਾਨ ਆਤਮ ਨਿਰਭਰ ਹੋਣ।
Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.